Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਸੋਲਹੇ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਸੋਲਹੇ ਤੋਂ ਭਾਵ 16 16 ਪੌੜੀਆਂ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੱਚਾ ਆਪ ਸਵਾਰਣਹਾਰਾ, ਅਵਰ ਨ ਸੂਝਸ ਬੀਜੀ ਕਾਰਾ। ਸੱਚ ਸਰੂਪ ਪਰਮੇਸ਼ਰ ਆਪ ਹੀ ਸਭ ਸ੍ਰਿਸ਼ਟੀ ਨੂੰ ਸੰਵਾਰਨ ਵਾਲਾ ਹੈ। ਉਸ ਪ੍ਰਭੂ ਤੋਂ ਬਿਨਾਂ ਸਾਨੂੰ ਹੋਰ ਕੋਈ ਵੀ ਬੀਜੀ ਹੁੰਦਾ ਦੂਜੀ ਕਾਰਾ ਕਾਰ ਨਹੀਂ ਸੁੱਝਦੀ। ਗੁਰਮੁਖ ਸੱਚ ਵਸੈ ਘਟ ਅੰਤਰ, ਸਹਜੇ ਸੱਚ ਸਮਾਈ ਹੈ। ਹਾਂ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੇ ਘਟ ਹਿਰਦੇ ਵਿੱਚ ਸੱਚਾ ਨਾਮ ਵਸਦਾ ਹੈ। ਉਸ ਦੀ ਸੁਤੇ ਸਿੱਧ ਹੀ ਸੱਚ ਸਰੂਪ ਵਿੱਚ ਸਮਾਈ ਲੀਨਤਾ ਹੋ ਜਾਂਦੀ ਹੈ। ਸਭਨਾ ਸੱਚ ਵਸੈ ਮਨ ਮਾਹੀ, ਗੁਰ ਪ੍ਰਸਾਦੀ ਸਹਿਜ ਸਮਾਹੀ। ਹੇ ਭਾਈ, ਸਾਰਿਆਂ ਦੇ ਮਨ ਹਿਰਦੇ ਵਿੱਚ ਸੱਚਾ ਪ੍ਰਭੂ ਵਸਦਾ ਹੈ, ਪਰ ਸਤਿਗੁਰਾਂ ਦੀ ਕਿਰਪਾ ਕਰਕੇ ਹੀ ਉਸ ਪ੍ਰਭੂ ਦੇ ਸਹਿਜ ਸ਼ਾਂਤ ਸਰੂਪ ਵਿੱਚ ਸਮਾਹੀ ਕਹੀਏ ਸਮਾਈ ਲੀਨਤਾ ਪ੍ਰਾਪਤ ਹੁੰਦੀ ਹੈ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਗੁਰ ਚਰਣੀ ਚਿਤ ਲਾਈ ਹੈ। ਗੁਰਮੁਖਾਂ ਨੇ ਗੁਰੂ ਗੁਰੂ ਕਰਦਿਆਂ ਸਦੀਵੀ ਰਹਿਣ ਵਾਲਾ ਆਤਮਿਕ ਸੁਖ ਆਨੰਦ ਪਾਉਣਾ ਕੀਤਾ ਹੈ ਅਤੇ ਆਪਣੇ ਚਿੱਤ ਮਨ ਦੀ ਬਿਰਤੀ ਵੀ ਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਲਾਉਣਾ ਕੀਤੀ ਹੈ। ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਦੇਵੀ ਸੇਵੀ ਅਵਰ ਨ ਦੂਜਾ। ਸਤਿਗੁਰੂ ਗਿਆਨ ਸਰੂਪ ਹੈ, ਸਤਿਗੁਰੂ ਹੀ ਪੂਜਾ ਦਾ ਸਰੂਪ ਹੈ, ਅਥਵਾ ਸਤਿਗੁਰੂ ਅਪਰੋਖ ਗਿਆਨ ਦਾ ਦਾਤਾ ਹੈ, ਸਤਿਗੁਰੂ ਹੀ ਪੂਜਾ ਪੂਜਣ ਦੇ ਯੋਗ ਹੈ। ਇਸ ਲਈ ਗੁਰਮੁਖ ਜਨ ਸਤਿਗੁਰਾਂ ਨੂੰ ਸੇਵਨਾ ਕਰਦੇ ਹਨ, ਉਸ ਤੋਂ ਬਿਨਾਂ ਹੋਰ ਕੋਈ ਵੀ ਦੂਸਰਾ ਉਸ ਵਰਗਾ ਨਹੀਂ ਜਾਣਦੇ। ਸਤਿਗੁਰ ਤੇ ਨਾਮ ਰਤਨ ਧਨ ਪਾਇਆ, ਸਤਿਗੁਰ ਕੀ ਸੇਵਾ ਭਾਈ ਹੈ। ਉਹਨਾਂ ਗੁਰਮੁਖਾਂ ਨੇ ਸਤਿਗੁਰਾਂ ਤੋਂ ਨਾਮ ਰੂਪੀ ਰਤਨ ਮਾਣਕ ਦਾ ਧਨ ਪਾਉਣਾ ਕੀਤਾ ਹੈ। ਉਹਨਾਂ ਨੂੰ ਸਤਿਗੁਰਾਂ ਦੀ ਸੇਵਾ ਟਹਿਲ ਭਾਈ ਚੰਗੀ ਲੱਗਦੀ ਹੈ।
ਬਿਨ ਸਤਿਗੁਰ ਜੋ ਦੂਜੈ ਲਾਗੇ, ਆਵੈ ਜਾਹਿ ਭਰਮ ਮਰੈ ਅਭਾਗੇ। ਸਤਿਗੁਰਾਂ ਨੂੰ ਧਾਰਨ ਕੀਤੇ ਤੋਂ ਬਗੈਰ ਜਿਹੜੇ ਦ્વੈਤ ਭਾਵ ਵਿੱਚ ਲੱਗੇ ਹੋਏ ਹਨ, ਉਹ ਭਾਗਾਂ ਤੋਂ ਹੀਣੇ। ਭਰਮ ਕਹੀਏ ਉਹ ਭਰਮ ਦੇ ਕਾਰਨ ਮਰਦੇ ਹੋਏ ਜੂਨਾਂ ਵਿੱਚ ਆਵੈ ਜਾਵੈ, ਭਾਵ ਆਉਂਦੇ ਜਾਂਦੇ ਰਹਿੰਦੇ, ਜੰਮਦੇ ਮਰਦੇ ਰਹਿੰਦੇ। ਨਾਨਕ ਤਿਨ ਕੀ ਫਿਰ ਗਤ ਹੋਵੈ, ਜੇ ਗੁਰਮੁਖ ਰਹੈ ਸਰਣਾਈ ਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਮੁੜ ਕੇ ਉਹਨਾਂ ਦੀ ਤਾਂ ਗਤ ਕਲਿਆਣ ਹੋ ਸਕਦੀ ਜੇਕਰ ਉਹ ਮੁਖੀ ਗੁਰਾਂ ਦੀ ਸਰਣਾਈ ਸ਼ਰਨ ਵਿੱਚ ਪਏ ਰਹਿਣ। ਜਿਹੜੇ ਗੁਰਾਂ ਦੀ ਸ਼ਰਨ ਵਿੱਚ ਪਏ ਰਹਿੰਦੇ, ਫਿਰ ਉਹਨਾਂ ਦੀ ਗਤੀ ਹੋ ਜਾਂਦੀ ਹੈ। ਗੁਰਮੁਖ ਪ੍ਰੀਤ ਸਦਾ ਹੈ ਸਾਚੀ, ਸਤਿਗੁਰ ਤੇ ਮਾਗਉ ਨਾਮ ਅਜਾਚੀ। ਗੁਰਮੁਖ ਜਨਾਂ ਦੀ ਪ੍ਰੀਤੀ ਹਮੇਸ਼ਾ ਹੀ ਸੱਚੀ ਹੈ। ਇਸ ਕਰਕੇ ਮੈਂ ਵੀ ਸਤਿਗੁਰਾਂ ਤੋਂ ਅਜਾਚੀ, ਜਾਚਣ ਤੋਲਣ ਤੋਂ ਰਹਿਤ ਹਰੀ ਦਾ ਨਾਮ ਮੰਗਦਾ ਹਾਂ। ਹੋਹੁ ਦਇਆਲ ਕਿਰਪਾ ਕਰ ਹਰ ਜੀਉ, ਰਖ ਲੇਵੋ ਗੁਰ ਸਰਣਾਈ ਹੇ। ਹੇ ਹਰੀ ਪ੍ਰਭੂ ਜੀਓ, ਤੂੰ ਦਿਆਲੂ ਕਿਰਪਾਲੂ ਹੈ, ਤੂੰ ਦਇਆਵਾਨ ਹੋਣਾ ਕਰ ਅਤੇ ਆਪਣੀ ਕਿਰਪਾ ਮਿਹਰ ਕਰਕੇ ਗੁਰੂ ਦੀ ਸਰਣਾਈ ਸ਼ਰਨ ਵਿੱਚ ਰੱਖ ਲੈਣਾ ਕਰ। ਅੰਮ੍ਰਿਤ ਰਸ ਸਤਿਗੁਰੂ ਚੁਆਇਆ, ਦਸਵੈ ਦੁਆਰ ਪ੍ਰਗਟ ਹੋਏ ਆਇਆ। ਇਉਂ ਬੇਨਤੀ ਕਰਨ ਤੋਂ ਅੰਮ੍ਰਿਤ ਨਾਮ ਰਸ ਸਤਿਗੁਰਾਂ ਨੇ ਮੇਰੇ ਹਿਰਦੇ ਵਿੱਚ ਚੋਣਾ ਕੀਤਾ ਹੈ। ਤਦੋਂ ਦਸਵੈ ਦਸਮ ਦੁਆਰ ਵਿੱਚ ਜੋਗਾਨੰਦ ਪ੍ਰਗਟ ਪ੍ਰਤੱਖ ਹੋ ਕੇ ਆ ਗਿਆ ਹੈ। ਦਸਾਂ ਦੁਆਰਿਆਂ ਵਾਲੇ ਸਰੀਰ ਵਿੱਚ ਜੋਤੀ ਸਰੂਪ ਪ੍ਰਭੂ ਪ੍ਰਗਟ ਹੋ ਆਇਆ ਹੈ। ਤਹ ਅਨਹਦ ਸ਼ਬਦ ਵਜਹਿ ਧੁਨ ਬਾਣੀ, ਸਹਿਜੇ ਸਹਿਜ ਸਮਾਈ ਹੈ। ਉੱਥੇ ਕਹਿੰਦੇ ਦਸਮ ਦਵਾਰ ਵਿੱਚ ਧੁਨਾ ਕਰ ਬਾਣੀ ਅਨਹਦ ਹੱਦ ਤੋਂ ਰਹਿਤ ਸ਼ਬਦ ਵੱਜਦੇ। ਉੱਥੇ ਧੁਨ ਸੁੰਦਰ ਸਤਿਨਾਮ ਰੂਪੀ ਬਾਣੀ ਕਰਕੇ ਹੱਦ ਤੋਂ ਰਹਿਤ ਸ਼ਬਦ ਬ੍ਰਹਮ ਪ੍ਰਗਟ ਹੋ ਆਉਂਦਾ ਹੈ ਅਤੇ ਸੁਭਾਵਿਕ ਹੀ ਸ਼ਾਂਤ ਸਰੂਪ ਵਿੱਚ ਸਮਾਈ ਲੀਨਤਾ ਹੋ ਜਾਂਦੀ। ਜਿਨ ਕਉ ਕਰਤੈ ਧੁਰ ਲਿਖ ਪਾਈ, ਅਨਦਿਨ ਗੁਰ ਗੁਰ ਕਰਤ ਵਿਹਾਈ। ਜਿਨ੍ਹਾਂ ਨੂੰ ਕਰਤੈ ਰਚਨਹਾਰ ਪ੍ਰਭੂ ਨੇ ਧੁਰੋਂ ਹੀ ਆਪਣੀ ਪ੍ਰਾਪਤੀ ਭਗਤੀ ਦੀ ਲਿਖਤ ਲਿਖ ਕੇ ਪਾ ਦਿੱਤੀ ਹੈ, ਉਹਨਾਂ ਦੀ ਸਾਰੀ ਉਮਰ ਅਵਸਥਾ ਰਾਤ ਦਿਨ ਗੁਰੂ ਗੁਰੂ ਕਰਦਿਆਂ ਹੀ ਬਤੀਤ ਹੁੰਦੀ ਹੈ। ਬਿਨ ਸਤਿਗੁਰ ਕੋ ਸੀਜੈ ਨਾਹੀ, ਗੁਰ ਚਰਣੀ ਚਿਤ ਲਾਈ ਹੈ। ਸਤਿਗੁਰਾਂ ਤੋਂ ਬਗੈਰ ਕੋਈ ਵੀ ਸੀਜੈ ਮੁਕਤੀ ਨੂੰ ਪ੍ਰਾਪਤ ਨਹੀਂ ਹੁੰਦਾ। ਇਸੇ ਕਰਕੇ ਮੈਂ ਆਪਣੇ ਚਿੱਤ ਮਨ ਦੀ ਬਿਰਤੀ ਗੁਰਾਂ ਦੇ ਚਰਨ ਕਮਲਾਂ ਵਿੱਚ ਲਾਉਣਾ ਕੀਤੀ ਹੈ।
ਜਿਸ ਭਾਵੈ ਤਿਸ ਆਪੇ ਦੇ, ਗੁਰਮੁਖ ਨਾਮ ਪਦਾਰਥ ਲੇ। ਜਿਸ ਦੀ ਸ਼ਰਧਾ ਭਗਤੀ ਗੁਰੂ ਨੂੰ ਭਾ ਜਾਂਦੀ ਹੈ, ਉਸ ਨੂੰ ਗੁਰੂ ਆਪ ਹੀ ਨਾਮ ਦੀ ਬਖਸ਼ਿਸ਼ ਦੇਣਾ ਕਰਦਾ ਹੈ ਅਤੇ ਉਹ ਗੁਰਮੁਖ ਗੁਰਾਂ ਦੁਆਰਾ ਨਾਮ ਰੂਪੀ ਪਦਾਰਥ ਲੈਣਾ ਕਰਦਾ ਹੈ। ਆਪੇ ਕਿਰਪਾ ਕਰੇ ਨਾਮ ਦੇਵੈ, ਨਾਨਕ ਨਾਮ ਸਮਾਈ ਹੈ। ਜਿਸ ਉੱਪਰ ਗੁਰੂ ਆਪ ਕਿਰਪਾ ਮਿਹਰ ਕਰਦਾ, ਉਸ ਨੂੰ ਪ੍ਰਭੂ ਦਾ ਨਾਮ ਦੇ ਦਿੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਫੇਰ ਉਹ ਪੁਰਖ ਪ੍ਰਭੂ ਦੇ ਨਾਮ ਵਿੱਚ ਹੀ ਸਮਾਈ ਲੀਨਤਾ ਪ੍ਰਾਪਤ ਕਰਦਾ ਹੈ। ਉਸ ਨੂੰ ਨਾਮ ਦੀ ਸਮਾਈ ਮਸਤੀ ਚੜ੍ਹੀ ਰਹਿੰਦੀ ਹੈ। ਗਿਆਨ ਰਤਨ ਮਨ ਪ੍ਰਗਟ ਭਇਆ, ਨਾਮ ਪਦਾਰਥ ਸਹਿਜੇ ਲਿਆ। ਗਿਆਨ ਰੂਪੀ ਰਤਨ ਮਾਣਕ ਜਿਸ ਪੁਰਖ ਦੇ ਮਨ ਅੰਤঃਕਰਨ ਵਿੱਚ ਪ੍ਰਤੱਖ ਸਾਖਿਆਤ ਪ੍ਰਗਟ ਹੋਇਆ ਹੈ, ਉਸਨੇ ਜੀਵਨ ਮੁਕਤੀ ਵਾਸਤੇ ਨਾਮ ਰੂਪੀ ਪਦਾਰਥ ਨੂੰ ਸਹਿਜੇ ਸੁਤੇ ਸਿੱਧ ਹੀ ਲਿਆ ਕਹੀਏ ਲੈਣਾ ਜਪਣਾ ਕੀਤਾ ਹੈ। ਇਹ ਵਡਿਆਈ ਗੁਰ ਤੇ ਪਾਈ, ਸਤਿਗੁਰ ਕਉ ਸਦ ਬਲ ਜਾਈ ਹੈ। ਪਰ ਇਹ ਨਾਮ ਜੀਵਨ ਮੁਕਤੀ ਦੀ ਵਡਿਆਈ ਗੁਰਾਂ ਤੋਂ ਹੀ ਪ੍ਰਾਪਤ ਕਰੀਦੀ ਹੈ। ਇਸ ਲਈ ਮੈਂ ਸਤਿਗੁਰਾਂ ਦੇ ਉੱਪਰੋਂ ਹਮੇਸ਼ਾ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦਾ ਹਾਂ। ਪ੍ਰਗਟਿਆ ਸੂਰ ਨਿਸ ਮਿਟਿਆ ਅੰਧਿਆਰਾ। ਜਿਵੇਂ ਕਹਿੰਦੇ ਸੂਰਜ ਪ੍ਰਗਟਿਆ ਚੜ੍ਹਦਾ ਹੈ, ਤਦੋਂ ਨਿਸ ਰਾਤ ਵੀ ਮਿਟ ਜਾਂਦੀ ਹੈ ਅਤੇ ਅੰਧਿਆਰਾ ਹਨੇਰਾ ਵੀ ਮਿਟ ਜਾਂਦਾ। ਇਸ ਪ੍ਰਕਾਰ ਜਦੋਂ ਗੁਰਾਂ ਦਾ ਗਿਆਨ ਰੂਪੀ ਸੂਰਜ ਪ੍ਰਗਟ ਹੁੰਦਾ, ਉਸ ਵੇਲੇ ਅਵਿਦਿਆ ਰੂਪੀ ਰਾਤ ਵੀ ਮਿਟ ਜਾਂਦੀ ਹੈ ਅਤੇ ਅਗਿਆਨ ਦਾ ਹਨੇਰਾ ਵੀ ਮਿਟ ਜਾਂਦਾ। ਅਗਿਆਨ ਮਿਟਿਆ ਗੁਰ ਰਤਨ ਅਪਾਰਾ। ਜਦੋਂ ਅਗਿਆਨ ਰੂਪੀ ਹਨੇਰਾ ਮਿਟ ਗਿਆ, ਤਦੋਂ ਅਪਾਰਾ ਪਾਰਾਵਾਰ ਤੋਂ ਰਹਿਤ ਗੁਰਾਂ ਦੇ ਗਿਆਨ ਰੂਪੀ ਰਤਨ ਦਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਸਤਿਗੁਰ ਧਿਆਨ ਰਤਨ ਅਤ ਭਾਰੀ, ਕਰਮ ਮਿਲੈ ਸੁਖ ਪਾਈ ਹੈ। ਸਤਿਗੁਰਾਂ ਦੇ ਪਾਸ ਅਤਿਅੰਤ ਹੀ ਭਾਰੀ ਵੱਡਾ ਬੇਕੀਮਤਾ ਗਿਆਨ ਰੂਪੀ ਰਤਨ ਹੈ, ਜਿਸ ਨੂੰ ਪ੍ਰਭੂ ਦੀ ਕਰਮ ਬਖਸ਼ਿਸ਼ ਕਰਕੇ ਗਿਆਨ ਮਿਲਦਾ ਹੈ, ਉਹ ਆਤਮਿਕ ਸੁਖ ਪਾਉਣਾ ਕਰਦਾ ਹੈ। ਗੁਰਮੁਖ ਨਾਮ ਪ੍ਰਗਟੀ ਹੈ ਸੋਇ, ਚਹੁ ਜੁਗ ਨਿਰਮਲ ਹੱਛਾ ਲੋਏ। ਗੁਰਮੁਖਾਂ ਦੇ ਹਿਰਦੇ ਅੰਦਰ ਨਾਮ ਵਸਿਆ ਆ, ਜਿਸ ਕਰਕੇ ਉਹਨਾਂ ਦੀ ਸੋਏ ਸ਼ੋਭਾ ਦੁਨੀਆ ਵਿੱਚ ਪ੍ਰਗਟ ਪ੍ਰਤੱਖ ਹੋ ਰਹੀ ਆ। ਉਹਨਾਂ ਦਾ ਚਹੁ ਜੁਗਾਂ ਚਾਰੇ ਜੁਗਾਂ ਵਿੱਚ ਹੀ ਨਿਰਮਲ ਉੱਜਲ ਤੇ ਹੱਛਾ ਚੰਗਾ ਜਸ ਲੋਏ ਪ੍ਰਕਾਸ਼ ਹੋ ਰਿਹਾ। ਨਾਮੇ ਨਾਮ ਰਤੇ ਸੁਖ ਪਾਇਆ, ਨਾਮ ਰਹਿਆ ਲਿਵ ਲਾਈ ਹੈ।
ਉਹਨਾਂ ਗੁਰਮੁਖਾਂ ਨੇ ਨਾਮੀ ਦੇ ਨਾਮ ਵਿੱਚ ਰੰਗੇ ਹੋਇਆਂ ਨੇ ਆਤਮਿਕ ਸੁਖ ਆਨੰਦ ਪਾਇਆ ਹੈ। ਉਹਨਾਂ ਦਾ ਮਨ ਪ੍ਰਭੂ ਦੇ ਨਾਮ ਵਿੱਚ ਹੀ ਲਿਵ ਬਿਰਤੀ ਲਾ ਕੇ ਰਹਿ ਰਿਹਾ ਹੈ। ਗੁਰਮੁਖ ਨਾਮ ਪ੍ਰਾਪਤ ਹੋਵੈ, ਸਹਜੇ ਜਾਗੈ ਸਹਜੇ ਸੋਵੈ। ਹੇ ਭਾਈ, ਜਿਸ ਗੁਰਮੁਖ ਨੂੰ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ, ਉਹ ਸੁਤੇ ਸਿੱਧ ਹੀ ਜਾਗਦਾ ਅਤੇ ਸੁਤੇ ਸਿੱਧ ਹੀ ਸੌਂਦਾ ਹੈ, ਅਥਵਾ ਉਸ ਦਾ ਮਨ ਗਿਆਨ ਅਵਸਥਾ ਵਿੱਚ ਜਾਗਦਾ ਹੈ ਅਤੇ ਸ਼ਾਂਤੀ ਰੂਪ ਨਿਰਵਿਕਲਪ ਸਮਾਧੀ ਵਿੱਚ ਬਿਰਾਜਮਾਨ ਹੁੰਦਾ ਹੈ। ਗੁਰਮੁਖ ਨਾਮ ਸਮਾਏ ਸਮਾਵੈ, ਨਾਨਕ ਨਾਮ ਧਿਆਈ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪ੍ਰਭੂ ਦੇ ਨਾਮ ਨੂੰ ਅਰਾਧਦਾ ਧਿਆਉਂਦਾ ਹੈ, ਉਹ ਗੁਰਮੁਖ ਗੁਰਾਂ ਦੁਆਰਾ ਨਾਮ ਵਿੱਚ ਸਮਾਏ ਲੀਨ ਹੋ ਕੇ ਪ੍ਰਭੂ ਵਿੱਚ ਅਭੇਦ ਹੋ ਜਾਂਦਾ ਹੈ। ਗੁਰਮੁਖ ਹਰ ਸਮੇਂ ਨਾਮ ਦੀ ਸਮਾਈ ਮਸਤੀ ਵਿੱਚ ਸਮਾਇਆ ਰਹਿੰਦਾ। ਜੋ ਗੁਰਮੁਖ ਨਾਮ ਵਿੱਚ ਸਮਾ ਗਿਆ ਹੈ, ਉਸ ਦੀ ਸੰਗਤ ਕਰਨ ਵਾਲੇ ਵੀ ਨਾਮ ਵਿੱਚ ਸਮਾ ਜਾਂਦੇ। ਭਗਤਾ ਮੁਖ ਅੰਮ੍ਰਿਤ ਹੈ ਬਾਣੀ, ਗੁਰਮੁਖ ਹਰ ਨਾਮ ਆਖ ਵਖਾਣੀ। ਭਗਤਾਂ ਦੇ ਮੁਖ ਵਿੱਚ ਅੰਮ੍ਰਿਤ ਰੂਪ ਬਾਣੀ ਵਾਸੀ ਰਹਿੰਦੀ ਹੈ, ਅਥਵਾ ਅੰਤঃਕਰਨ ਭਗਤਾਂ ਦੇ ਰੂਪੀ ਮੁਖ ਵਿੱਚ ਅੰਮ੍ਰਿਤ ਅਮਰ ਕਰਨ ਵਾਲੀ ਧੁਰ ਕੀ ਬਾਣੀ ਵਸੀ ਹੋਈ। ਗੁਰਮੁਖ ਜਨ ਆਪਣੇ ਆਖ ਕਹੀਏ ਮੁਖ ਦੁਆਰਾ ਪਰਮੇਸ਼ਰ ਦਾ ਨਾਮ ਵਖਾਣੀ ਕਥਨ ਕਰਦੇ ਰਹਿੰਦੇ, ਅਥਵਾ ਜੋ ਮੁਖੀ ਗੁਰਾਂ ਨੇ ਹਰੀ ਦਾ ਨਾਮ ਕਹਿਣਾ ਕੀਤਾ ਹੈ, ਗੁਰਮੁਖ ਜਨ ਉਸ ਹਰੀ ਨਾਮ ਦਾ ਹੀ ਵਖਿਆਣ ਅਭਿਆਸ ਕਰਦੇ। ਹਰ ਹਰ ਕਰਤ ਸਦਾ ਮਨ ਬਿਗਸੈ, ਹਰ ਚਰਣੀ ਮਨ ਲਾਈ ਹੈ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਉਚਾਰਨ ਕਰਦਿਆਂ ਉਹਨਾਂ ਦਾ ਮਨ ਹਿਰਦਾ ਹਮੇਸ਼ਾ ਖਿੜਿਆ ਰਹਿੰਦਾ ਅਤੇ ਉਹਨਾਂ ਨੇ ਹਰੀ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਆਪਣੇ ਮਨ ਦੀ ਪ੍ਰੀਤੀ ਬਿਰਤੀ ਲਾਈ ਹੈ। ਹਮ ਮੂਰਖ ਅਗਿਆਨ ਗਿਆਨ ਕਿਛ ਨਾਹੀ, ਸਤਿਗੁਰ ਤੇ ਸਮਝ ਪੜੀ ਮਨ ਮਾਹੀ। ਬੇਨਤੀ ਕਰਨ ਦੀ ਜਾਂਚ ਦੱਸਦੇ ਹਨ ਕਿ ਇਉਂ ਬੇਨਤੀ ਕਰੋ, ਹੇ ਪ੍ਰਭੂ, ਅਸੀਂ ਜੀਵ ਸ਼ਾਸਤਰ ਗਿਆਨ ਤੋਂ ਰਹਿਤ ਮੂਰਖ ਬੇਸਮਝ ਹਾਂ, ਸਰੂਪ ਦੇ ਅਗਿਆਨ ਗਿਆਨ ਤੋਂ ਰਹਿਤ ਹਾਂ ਅਤੇ ਸਾਨੂੰ ਪਰਮਾਰਥ ਦੇ ਗਿਆਨ ਦੀ ਵੀ ਕੋਈ ਸਮਝ ਸੋਝੀ ਨਹੀਂ। ਅਥਵਾ ਹਮ ਹੰਗਤਾ ਕਹੀਏ ਮਮਤਾ ਵਾਲੇ ਜੀਵ ਮੂਰਖ ਤੇ ਅਗਿਆਨੀ ਹਨ, ਉਹਨਾਂ ਨੂੰ ਕੁਝ ਵੀ ਗਿਆਨ ਨਹੀਂ। ਸਤਿਗੁਰ ਤੇ ਸਮਝ ਪੜੀ ਮਨ ਮਾਹੀ, ਹੇ ਪ੍ਰਭੂ, ਸਤਿਗੁਰਾਂ ਤੋਂ ਹੀ ਮਨ ਹਿਰਦੇ ਵਿੱਚ ਤੇਰੇ ਸਰੂਪ ਦੀ ਕੋਈ ਸਮਝ ਪਈ ਹੈ। ਹੋ ਹੋ ਦਇਆਲ ਕਿਰਪਾ ਕਰ ਹਰ ਜੀਉ, ਸਤਿਗੁਰ ਕੀ ਸੇਵਾ ਲਾਈ ਹੈ।
ਹੇ ਹਰੀ ਪਰਮੇਸ਼ਰ ਜੀ, ਤੂੰ ਸਾਡੇ ਉੱਪਰ ਦਇਆਵਾਨ ਦਿਆਲੂ ਹੋਣਾ ਕਰ ਅਤੇ ਆਪਣੀ ਕਿਰਪਾ ਮਿਹਰ ਕਰਕੇ ਸਤਿਗੁਰਾਂ ਦੀ ਸੇਵਾ ਟਹਿਲ ਵਿੱਚ ਲਾਉਣਾ ਕਰ। ਜਿਨ ਸਤਿਗੁਰ ਜਾਤਾ ਤਿਨ ਏਕ ਪਛਾਤਾ, ਸਰਬੇ ਰਵ ਰਹਿਆ ਸੁਖ ਦਾਤਾ। ਜਿਨ੍ਹਾਂ ਨੇ ਸਤਿਗੁਰਾਂ ਨੂੰ ਪਾਰਬ੍ਰਹਮ ਰੂਪ ਕਰਕੇ ਜਾਣਿਆ ਹੈ, ਉਹਨਾਂ ਨੇ ਅਦਵੈਤ ਸਰੂਪ ਪ੍ਰਭੂ ਨੂੰ ਆਪਣਾ ਆਤਮਾ ਰੂਪ ਕਰਕੇ ਪਛਾਣਿਆ ਹੈ ਕਿ ਉਹ ਸੁੱਖਾਂ ਦੇ ਦੇਣ ਵਾਲਾ ਪ੍ਰਭੂ ਸਰਬੇ ਸਭ ਥਾਵਾਂ ਵਿੱਚ ਰਵ ਵਿਆਪਕ ਹੋ ਰਿਹਾ। ਆਤਮ ਚੀਨ ਪਰਮ ਪਦ ਪਾਇਆ, ਸੇਵਾ ਸੁਰਤ ਸਮਾਈ ਹੈ। ਉਹਨਾਂ ਨੇ ਹੀ ਬ੍ਰਹਮ ਆਤਮ ਨੂੰ ਵਾ ਆਤਮ ਆਪਣੇ ਆਪ ਨੂੰ ਚੀਨ ਜਾਣ ਕਰਕੇ ਪਰਮ ਵੱਡੀ ਕੈਵਲ ਮੋਖ ਵਾਲੀ ਪਦ ਪਦਵੀ ਨੂੰ ਪਾਉਣਾ ਕੀਤਾ ਹੈ। ਉਹਨਾਂ ਦੀ ਸੁਰਤੀ ਗੁਰਾਂ ਦੀ ਸੇਵਾ ਟਹਿਲ ਵਿੱਚ ਸਮਾਈ ਮਿਲੀ ਰਹਿੰਦੀ। ਜਿਨ ਕਉ ਆਦ ਮਿਲੀ ਵਡਿਆਈ, ਸਤਿਗੁਰ ਮਨ ਵਸਿਆ ਲਿਵ ਲਾਈ। ਹਾਂ, ਜਿਨ੍ਹਾਂ ਨੂੰ ਆਦ ਮੁੱਢ ਧੁਰੋਂ ਹੀ ਨਾਮ ਦੀ ਵਡਿਆਈ ਸ਼ੋਭਾ ਮਿਲੀ ਹੋਈ, ਉਹਨਾਂ ਦੇ ਮਨ ਹਿਰਦੇ ਵਿੱਚ ਸਤਿਗੁਰਾਂ ਦਾ ਉਪਦੇਸ਼ ਵਸ ਗਿਆ ਹੈ ਅਤੇ ਉਹਨਾਂ ਨੇ ਹੀ ਨਾਮ ਵਿੱਚ ਆਪਣੀ ਲਿਵ ਬਿਰਤੀ ਪ੍ਰੀਤੀ ਲਾਉਣਾ ਕੀਤੀ ਹੈ। ਆਪ ਮਿਲਿਆ ਜਗ ਜੀਵਨ ਦਾਤਾ, ਨਾਨਕ ਅੰਕ ਸਮਾਈ ਹੈ। ਉਹਨਾਂ ਨੂੰ ਜਗਤ ਦਾ ਜੀਵਨ ਤੇ ਦਾਤਾ ਦਾਤਾਰ ਰੂਪ ਪ੍ਰਭੂ ਆਪ ਆ ਕੇ ਮਿਲਿਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਦੀ ਵਾਹਿਗੁਰੂ ਦੇ ਅੰਕ ਸਰੂਪ ਵਿੱਚ ਸਮਾਈ ਲੀਨਤਾ ਹੁੰਦੀ ਹੈ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।